ਕਹਿੰਦੇ ਵੀ Lawsuit ਇਸ ਟਾਈਮ ਕੀਤਾ ਜਾ ਰਿਹਾ ਆ California ਦੀ ਇੰਸ਼ੋਰੈਂਸ ਕੰਪਨੀਆਂ ਦੇ ਉਲਟ। ਇਸ Lawsuit ਦੇ ਵਿੱਚ ਜਿਹੜੇ ਦਾਅਵਾ ਕੀਤਾ ਜਾ ਰਿਹਾ ਵੀ ਜਿਹੜੇ ਇੰਸ਼ੋਰਰਸ ਆ, ਉਹਨਾਂ ਨੇ ਆਪਸ ਦੇ ਵਿੱਚ ਕਲੂਡ ਕੀਤਾ, ਯਾਨੀ ਕਿ ਮਿਲੀ ਭੁਗਤ ਕੀਤੀ, ਤਾਂ ਜੋ ਉਹਨਾਂ ਇਲਾਕਿਆਂ ਦੀ ਜਿਹੜੀ ਕਵਰੇਜ ਆ ਉਹ ਡ੍ਰੌਪ ਕੀਤੀ ਜਾਵੇ ਜਿਨ੍ਹਾਂ ਦੇ ਵਿੱਚ ਅੱਗ ਲੱਗਣ ਦਾ ਖਤਰਾ ਵੱਧ ਹੈਗਾ ਆ। ਦੋ Lawsuit ਲਾਸ ਐਂਜਲਸ ਦੇ ਵਿੱਚ ਇਸੇ ਦਾਅਵੇ ਦੇ ਤਹਿਤ ਵੱਡੀਆਂ ਜਿਹੜੀਆਂ ਹੋਮ ਇੰਸ਼ੋਰੈਂਸ ਕੰਪਨੀਆਂ ਆ, ਉਹਨਾਂ ਦੇ ਉਲਟ ਕੀਤੇ ਗਏ ਆ। ਇੰਸ਼ੋਰੈਂਸ ਦੇ ਵਿੱਚ ਕਹਿੰਦੇ ਸਟੇਟ ਫਾਰਮ ਤੇ 24 ਹੋਰ ਜਿਹੜੀਆਂ ਕੰਪਨੀਆਂ ਆ, ਉਹਨਾਂ ਦੇ ਵਿੱਚ ਜਿਹੜਾ ਕਿ 75% California ਦੇ ਘਰਾਂ ਦੀ ਇੰਸ਼ੋਰੈਂਸ ਮਾਰਕੀਟ ਨੂੰ ਹੋਲਡ ਕਰਦੀਆਂ ਆ, ਉਹਨਾਂ ਨੇ ਕਿਹਾ ਵੀ ਇਹ ਇਲੀਗਲ ਇੱਕ ਸਕੀਮ ਦਾ ਹਿੱਸਾ ਬਣੀਆਂ, ਜੋ ਕਿ California ਦੇ ਐਂਟੀ ਟਰਸਟ ਲਾਜ਼ ਤੇ ਅਨਫੇਅਰ ਕੰਪੀਟੀਸ਼ਨ ਲਾਜ਼ ਦੇ ਉਲਟ ਜਿਹੜੀਆਂ ਉਹ ਗਈਆਂ ਆ। Lawsuit ਇਹ ਦਾਅਵਾ ਕਰਦਾ ਵੀ ਇਹਨਾਂ ਕੰਪਨੀਆਂ ਨੇ 2023 ਦੇ ਵਿੱਚ ਇਕੱਠੇ ਮਿਲ ਕੇ ਕੰਮ ਕਰਨਾ ਸ਼ੁਰੂ ਕੀਤਾ ਤੇ ਕਹਿੰਦੇ ਸਡਨਲੀ ਤੇ ਸਾਈਮਲਟੇਨੀਅਸਲੀ, ਵੀ ਇਕੱਠੇ ਅਚਾਨਕ ਤੇ ਇੱਕੋ ਟਾਈਮ ਦੇ ਉੱਤੇ ਕਵਰੇਜ ਨੂੰ ਡ੍ਰੌਪ ਕਰਨਾ ਜਾਂ ਨਵੀਆਂ ਪਾਲਿਸੀਜ਼ ਰਾਈਟ ਕਰਨੀਆਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ, ਜਿਨ੍ਹਾਂ ਇਲਾਕਿਆਂ ਦੇ ਵਿੱਚ ਅੱਗ ਦਾ ਖਤਰਾ, ਫਾਇਰ ਪ੍ਰੋਨ ਏਰੀਆਜ਼ ਜਿਨ੍ਹਾਂ ਨੂੰ ਆਖਿਆ ਜਾਂਦਾ ਆ। ਸੋ ਜਨਵਰੀ ਦੇ ਵਿੱਚ ਜਿਹੜੀਆਂ ਵਾਈਲਡ ਫਾਇਰਸ ਲੱਗੀਆਂ ਸੀ, ਉਹਦੇ ਕਰਕੇ 30 ਬੰਦਿਆਂ ਦੀਆਂ ਮੌਤਾਂ ਹੋਈਆਂ ਤੇ 17,000 ਜਿਹੜੇ ਸਟਰਕਚਰਸ ਆ, ਘਰ, ਬਿਜ਼ਨੈਸਸ ਤੇ ਹੋਰ ਜਿਹੜੇ ਸਟਰਕਚਰ ਆ, ਉਹ ਡਿਸਟਰੋਏ ਹੋਏ ਹੈਗੇ ਨੇ। ਸੋ ਇਹ ਜਿਹੜੇ Lawsuit ਆ, ਕਹਿੰਦੇ ਵੀ ਇੱਕ ਹੋਰ Lawsuit ਦੇ ਵਿੱਚ ਜਿੰਨੇ ਵੀ ਪਾਲਿਸੀ ਹੋਲਡਰਸ ਆ, ਜਿਨ੍ਹਾਂ ਨੂੰ ਫੇਅਰ ਪਲਾਨ ਜਨਵਰੀ 2023 ਦੇ ਬਾਅਦ ਦੇ ਵਿੱਚ ਮਿਲਿਆ ਆ, ਉਹਨਾਂ ਨੇ ਕਿਹਾ ਵੀ ਇਹ ਜਿਹੜੀ ਕਨਸਪੀਰੇਸੀ ਸਾਰੀ ਕੰਪਨੀਆਂ ਨੇ ਮਿਲ ਕੇ ਜਿਹੜੀ ਉਹ ਰਚੀ ਹੈਗੀ ਆ, ਵੀ ਇੰਸ਼ੋਰੈਂਸ ਇੱਕ ਪ੍ਰੋਡਕਟ ਜਿਹੜਾ ਹੋਮ ਓਨਰਸ ਜੋ ਸੋਚਦੇ ਆ ਵੀ ਸਾਨੂੰ ਕਦੀ ਵੀ ਇਸ ਦੀ ਵਰਤਣ ਦੀ ਲੋੜ ਨਾ ਪਵੇ, ਇੱਕ ਪੀਸ ਆਫ ਮਾਈਂਡ ਹੁੰਦਾ ਆ ਨਾਰਮਲ ਟਾਈਮਸ ਦੇ ਲਈ ਤੇ ਕ੍ਰਿਟੀਕਲ ਟਾਈਮ ਦੇ ਲਈ, ਇਦਾਂ ਦੇ ਮਾੜੇ ਵਕਤ ਦੇ ਲਈ ਇੱਕ ਜੀਵਨ ਘੁੱਟੀ ਦੇ ਤੌਰ ਦੇ ਉੱਤੇ ਕੰਮ ਕਰਦਾ ਆ। ਪਰ ਕਹਿੰਦਾ ਇਹਨਾਂ ਕੰਪਨੀਆਂ ਨੇ ਆਪਸ 'ਚ ਮਿਲੀ ਭੁਗਤ ਕਰਕੇ ਸਾਰਿਆਂ ਦੇ ਅੱਖਾਂ ਦੇ ਵਿੱਚ ਘੱਟਾ ਪਾਇਆ ਤੇ ਲੋਕਾਂ ਨੂੰ ਜਿਹੜਾ ਉਹ ਧੋਖਾ ਦਿੱਤਾ ਹੈਗਾ ਆ। ਸੋ American Property Casualty Insurance Association, ਜਿਹੜੀ ਲਾਰਜੈਸਟ ਨੈਸ਼ਨਲ ਟ੍ਰੇਡ ਐਸੋਸੀਏਸ਼ਨ ਆ, ਜਿਹੜੀ ਹੋਮ, ਆਟੋ ਤੇ ਬਿਜ਼ਨਸ ਇੰਸ਼ੋਰੈਂਸ ਨੂੰ ਰਿਪਰੈਜ਼ੈਂਟ ਕਰਦੀ ਆ, ਉਹ ਕਹਿੰਦੀ ਵੀ ਨਹੀਂ ਨਹੀਂ, ਅਸੀਂ ਤਾਂ California ਦੇ ਐਂਟੀ ਟਰਸਟ ਲਾਜ਼ ਤੇ ਮੋਨੀਟਰ ਜਿਹੜੇ ਕਰਦੇ ਆ ਤੇ ਅਸੀਂ ਉਹਨਾਂ ਦੀ ਪਾਲਣਾ ਜਿਹੜੀ ਉਹ ਕਰ ਰਹੇ ਆ। ਸੋ ਇਹ ਹੁਣ ਅਦਾਲਤਾਂ ਦੇਖਣਗੀਆਂ ਵੀ ਕੀ ਵਾਕਿਆ ਹੀ ਇਹਨਾਂ ਕੰਪਨੀ ਨੇ ਆਪਸ ਦੇ ਵਿੱਚ ਮਿਲੀ ਭੁਗਤ ਕਰਕੇ ਲੋਕਾਂ ਦੇ ਨਾਲ ਇੱਕ ਸਕੀਮ ਦੇ ਤਹਿਤ ਉਹਨਾਂ ਦੀ ਇੰਸ਼ੋਰੈਂਸ ਕਰਨੀ ਅਚਨਚੇਤੇ ਤੇ ਇਕੱਠਿਆਂ ਬੰਦ ਕੀਤੀ ਜਾਂ ਇੱਕ ਕੋਇਨਸੀਡੈਂਸ ਸੀਗਾ।